ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਹੱਦ ਹੋ ਗਈ।
ਤੇ ਭਿੰਦੇ ਨਾਲ ਪਹੁੰਚ ਚੁੱਕੇ ਅੱਜ। ਅੱਜ ਹੀ ਵੇਖੋ 10 11 ਲੱਖ ਰੁਪਏ ਝੋਟੇ ਸੇਲ ਆ, ਪਰ ਵਿੱਚੋਂ ਅੱਜ ਕੋਈ ਸੇਲ ਵੀ ਹੋ ਚੁੱਕਿਆ। ਆਜੋ ਵਿਖਾ ਦਈਏ ਮਾੜਾ ਜਿਹਾ। ਆ ਵੇਖੋ, ਨੀਲੀਆਂ ਝੋਟੀਆਂ ਬਹੁਤ ਟੌਪ ਟੌਪ ਦੇ ਲੈ ਕੇ ਆਏ ਇਹਨਾਂ ਨੇ, ਪਰ ਸੇਲ ਕਰਦੀਆਂ ਇਹ। ਬਾਕੀ ਇਹਨਾਂ ਚੁੱਪਰਾਂ ਨਾਲ ਗੱਲ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਭਾਜੀ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੋ?
ਸਭ ਠੀਕ ਆ। ਆ ਤਾਂ ਬਾਹਲੇ ਗਰਮ ਜਿਹੇ ਲੱਗ ਰਹੇ ਸੀ।
ਨਹੀਂ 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 ਭਾਜੀ, ਨਹੀਂ ਨਹੀਂ, ਗਰਮ ਕਾਹਤੋਂ ਹੋਣਾ?
ਗਰਮ, ਅੱਜ ਗਰਮੀ ਬੜੀ ਹੈ।
ਗਰਮ।
ਹੋਰ ਸੁਣਾ, ਠੀਕ ਠਾਕ ਹੈ?
ਵਧੀਆ ਵਧੀਆ, ਹੋਰ ਸੁਣਾਓ?
ਬੜਾ ਬੜਾ ਮੀਂਹ ਪੈਣਾ ਇੱਧਰ।
ਕੀ ਬਣ ਡਿਆ? ਪਹਿਲਾਂ ਵੀਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Sandeep dairy farm ਦੇ ਜਿਹੜੇ ਵੀਡੀਓ ਵੇਂਦੇ ਆ, ਜਿਹੜੇ ਵੀਰ ਇੰਸਟਾਗ੍ਰਾਮ ਤੇ
ਸਤਿ ਸ਼੍ਰੀ ਅਕਾਲ। ਆ ਬੰਦ ਕਰੋ ਫੋਨ, ਦੂਰ ਕਰ ਲਓ।
ਮੈਂ ਕਰਦਾ ਬੰਦ।
ਵੀਡੀਓ ਵੇਂਦੇ ਆ, ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬੜਾ ਹੀ ਵੀਰ Sandeep dairy farm ਦੇ ਜਿਹੜੇ ਪਰਿਵਾਰ ਜੁੜਿਆ, ਬੜਾ ਪਿਆਰ ਕਰਦੇ ਆ ਵੀਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਸੁਣਾਓ,
ਬਸ ਠੀਕ ਠਾਕ।
ਬਹੁਤ ਵਧੀਆ।
ਵੇਖਿਆ ਮਾਲ ਪਿਛਲਾ?
ਹਾਂ ਭਾਜੀ, ਸਾਰਾ ਵੇਖ ਗਿਆ ਜੀ ਮੈਂ।
ਸੰਦੀਪ ਵੀਰ, ਮਾਲ ਤੇ ਜਿਹੜਾ ਵਿਕਣਾ ਸੀ ਉਹ ਤੇ ਗੱਲ ਵੱਖਰੀ ਰਹਿ ਗਈ ਨਾ।
ਹਾਂ
ਉਹ ਜਿਹੜੀਆਂ ਯਾਰ ਝੋਟੀਆਂ ਪਾਦੀਆਂ ਨਾ ਉਦਾਂ ਦੀਆਂ 50-50 ਹਜ਼ਾਰ ਦੀਆਂ, ਉਹ ਫੋਨ ਉਹ ਹੀ ਆਈ ਜਾਂਦਾ,
ਹਾਂ। ਅੱਛਾ,
ਆ ਬੜਾ ਹਨੇਰਾ ਆਉਂਦਾ ਭਾਜੀ ਉਹ।
ਫੋਨ ਉਹ ਆਈ ਜਾਣ ਡਿਆ ਹਜੇ ਹੈ।
ਤੁਸੀਂ ਲੱਭੋ ਨਾ, ਪਰ ਉਹ ਹਿਸਾਬ ਦੀਆਂ ਲੱਭ ਕੇ ਲਿਆਓ।
ਉਹ ਬੜਾ ਯਾਰ ਵੀਰਾ ਪਰ ਕਹੀਦਾ
ਉਹ ਇਹਦੇ ਇੱਕ ਗੱਲ ਆ ਕਿ ਲੋਕੀ ਕਮੇਟੀ ਬੜੇ ਕਰਦੇ ਆ, ਆਂਹਦੇ ਕੀ ਦਾ ਚੋਰੀ ਖੋਲ ਕੇ ਲਿਆਉਂਦੇ ਆ।
ਹਾਂ ਹਾਂ,
ਤਾਂ ਉਹ ਹਿਸਾਬ ਦੀ ਲਿਆਂਦੀ ਨਹੀਂ।
ਕਮੈਂਟ ਤਾਂ ਕਈ ਤਰ੍ਹਾਂ ਦੇ ਆਉਂਦੇ ਆਪਾਂ ਨੂੰ।
ਬੜੇ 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 ਕਮੈਂਟ।
ਬੜੇ ਭਰਾਵਾ, ਉਹ ਮੈਂ ਨਾ ਇੱਕ ਬੰਦੇ ਦਾ ਨਾ ਮੈਂ ਨੰਬਰ ਲੱਭ ਕੇ ਫੋਨ ਕੀਤਾ।
ਹੈਂ?
ਸੰਦੀਪ, ਗੱਲ ਚੱਲ 2 ਮਿੰਟ ਦੀ ਕੋਈ ਗੱਲ ਹੁੰਦੀ।
ਕੋਈ ਨਹੀਂ, ਕੋਈ ਨਹੀਂ, ਕਰੋ ਕਰੋ।
ਬੜੇ ਦਿਨ ਨਾ ਉਹ ਕਮੈਂਟ ਸਾਰਿਆਂ ਵੀਰਾਂ ਨੂੰ ਕਰਦਾ ਤੇ ਮੈਂ ਨਾ ਉਹਦਾ ਬੜਾ ਔਖਾ ਨਾ ਨੰਬਰ ਲੱਭਿਆ। ਪਹਿਲਾਂ ਤੇ ਉਹ 10 ਦਿਨ ਫੋਨ ਨਹੀਂ ਚੁੱਕਦਾ ਰਿਹਾ।
ਹੂੰ।
ਮੈਂ ਕਿਹਾ ਵੀਰ ਜੀ ਤੁਸੀਂ ਏਦਾਂ ਨਾ ਹੀ ਬੋਲਣ ਡੇ ਆ ਤੇ ਤੁਸੀਂ ਆਪਣੇ ਕੋਲ ਕਿੰਨਾ ਕੁ ਮਾਲ ਲਿਆ?
ਹਾਂ।
ਕਹਿੰਦਾ ਵੀਰ ਮੈਂ ਤੇ ਕੋਈ ਮੱਝ ਹੀ ਨਹੀਂ ਰੱਖੀ। ਤੇ ਮੈਂ ਕਿਹਾ ਵੀ ਫਿਰ ਤੂੰ ਮੇਰਾ ਵੀਰ ਕਮੈਂਟ ਕਾਹਲੀ ਕਰਦਾ, ਤੇ ਤੂੰ ਕੋਈ ਡੰਗਰ ਲਿਆ ਵਾ, ਤੈਨੂੰ ਕੋਈ ਹੇਰਾ ਫੇਰੀ, ਤੈਨੂੰ ਕੋਈ ਠੱਗੀ ਮਾਰੀ ਹੋਵੇ ਤੇ ਤਾਂ ਦੱਸ।
ਅੱਛਾ।
ਤੇ ਐਵੇਂ ਮੈਂ ਕਿਹਾ ਵੀਰ ਘਰ ਬੈਠੇ ਕਮੈਂਟ ਨਹੀਂ ਕਰੀਦੇ ਹੋਈਦੇ।
ਹਾਂ, ਬੁੱਲਾ ਵੀ ਤੁਹਾਡੇ ਪਿੰਡ ਦਾ ਜਾਂ ਤੁਹਾਡੇ ਲਾਗੇ ਦਾ ਹੀ ਲੱਗਦਾ ਪਿਆ ਥੋੜਾ,
ਇਹ ਵੀ ਕਿਤੇ ਸਾਡੇ ਏਰੀਏ ਦਾ ਹੋਣਾ, ਚੱਲ ਭਲਾ ਹੋਵੇ ਇਹਦਾ ਵੀ, ਚੱਲ ਕਿਤੇ ਇਹ ਵੀ ਦਾ ਵੀ ਟਾਈਮ।
ਹਨਾ? ਇਹ ਵੀ ਜਰਾ ਬਹੁਤ ਕਮੈਂਟ ਕਰਦਾ ਭਿੰਦੇ। ਇਹਨੇ ਵੀ ਟਾਈਮ ਹੁੰਦਾ।
ਓਏ ਜੇ ਨਾ ਹੁਣ ਇੱਕ ਗੱਲ ਸੰਦੀਪ ਵੀਰ, ਅੱਜ ਨਾ ਬੰਦੇ ਆਏ ਲੋਪੋ ਵਿੱਚ ਗਾਵੇਂ ਤੋਂ,
ਨਹੀਂ ਕਰੋ।
ਹਾਂ
ਤੇ ਕਹਿੰਦਾ ਵੀ ਉਹ ਵੀਰਾਂ ਦੇ ਵੀ ਆਖ ਦਿੰਦੇ ਆ ਲੋਕ ਮਾਲ ਵਿਕਿਆ ਹੁੰਦਾ।
ਹਾਂ
ਇੱਥੇ ਆ ਗਏ 7-8 ਪਸ਼ੂ ਸੀ।
ਹਾਂ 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 ਹਾਂ
ਮੈਂ ਕਿਹਾ ਭਾਜੀ ਜਿਹੜਾ ਮਰਜ਼ੀ ਲਓ। ਕਹਿੰਦਾ ਆਹ ਤੇ ਹੋਈ ਨਾ ਗੱਲ। ਮੈਂ ਕਿਹਾ ਅੱਜ ਵੀਡੀਓ ਬਣਾਉਣੀ, ਸੰਦੀਪ ਆਉਣ ਡਿਆ, ਪਰ ਤੁਸੀਂ ਜਿਹੜਾ ਮਰਜ਼ੀ ਮਾਲ ਲਓ।
ਹਾਂ।
ਉਹਨਾਂ ਜੋੜਾ ਮਈਆਂ ਦਾ ਪਰਲੀਆਂ ਦਾ ਲਿਆ।
ਅੱਛਾ, ਪਰਲੇ ਲੈ ਲਿਆ।
ਹਾਂਜੀ, ਆਹ ਝੋਟੀ ਹੁਣ ਕਪੂਰਥਲੇ ਦੇ ਬੰਦਿਆਂ ਲਈ ਆ।
ਅੱਛਾ,
ਹਾਂਜੀ, 5000 ਸਾਈ ਇਹਦੀ ਪਾਤੀ ਆ ਤੇ ਕਪੂਰਥਲੇ ਦੇ ਬੰਦਿਆਂ ਲਈ ਆ।
ਠੀਕ ਆ,
ਆਹ ਜੋੜਾ ਆਪਣਾ ਬਿਆਨਾ ਇਹਦਾ ਹੋ ਗਿਆ ਵਾ, ਅੱਜ ਐਤਵਾਰ ਵਾ, ਸ਼ਨੀਵਾਰ, ਸਵੇਰੇ ਐਤਵਾਰ, ਪਰਸੋਂ ਜਾਣਾ ਵਾ।
ਠੀਕ ਆ।
ਉਹ ਸੋਮਵਾਰ।
ਇਹ ਵੀ
ਇਹ ਜੋੜਾ ਉਹਨਾਂ ਲਿਆ, ਉਹ ਪਰਲੀ ਮੱਝ ਵੇਗੀ ਆ।
ਅੱਛਾ, ਮਾਲ ਵੇਚ ਗਿਆ ਨਾ।
ਇਹ 4 ਮਈਆਂ ਵੇਗੀਆਂ ਵਾ।
ਚਲੋ ਵਧੀਆ ਹੋ ਗਿਆ ਫਿਰ ਤਾਂ।
ਤੇ ਕਈ ਐਵੇਂ ਕਹਿ ਦਿੰਦੇ ਮਾਲ ਵਿਕਿਆ ਹੁੰਦਾ ਵਾ, ਜਿਹੜਾ ਵੇਖ ਗਿਆ ਉਹਨੂੰ ਬਾਹਰ ਕੱਢਦਾ, ਜਿਹੜਾ ਵਿਕਣ ਵਾਲਾ ਪਾਉਣਾ।
ਬਾਹਰ ਕਰ। ਬਿਲਕੁਲ ਬਿਲਕੁਲ।
ਓਏ ਭਾਜੀ, ਹੁਣ ਗੱਲ ਪਤਾ ਕੀ, ਤੈਨੂੰ ਆਪਾਂ ਮਾਨਤਾਨਾ ਮੈਂ ਸੱਦਿਆ ਆ ਭਾਜੀ, ਹੁਣ ਸੱਦਿਆ ਤੇਰੇ ਕੋਲ ਵੀਡੀਓ
ਹਾਂ,
ਆਹੋ, ਐਵੇਂ ਥੋੜਾ ਵਾ।
ਆਪਾਂ ਬਣਾਉਣੀ ਬਣਾਉਣੀ ਆ। ਆਹ ਥੋੜਾ ਗੱਲ ਹੈਗਾ ਵੀ ਮਾਲ ਵੇਖਿਆ ਦੂਰੋਂ ਕਹਿ ਦਈਏ ਭਾਜੀ ਵੀ ਨਹੀਂ
ਨਾ
ਨਾ ਨਾ ਨਾ, ਅਸੀਂ
ਨਹੀਂ ਨਹੀਂ,
ਨਾ, ਉਹ
ਡਿੱਕਣ ਡੇ ਕਦੋਂ ਦੇ
ਆਹ ਗੱਲ ਹੈਗੀ ਆ।
ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ, ਪੱਕਾ
ਹੈਂ।
ਇਹ ਕੋਈ ਕਹੋਗੇ ਫਿਰ ਕਹਿ ਕੇ ਵੇਖ ਲਓ।
ਕੰਮ ਫਿਰ ਆਪਣਾ। ਨਹੀਂ ਨਹੀਂ ਨਹੀਂ।
ਚੱਲ ਕੋਈ ਨਹੀਂ, ਐਂ ਹੀ ਹੁੰਦਾ ਨਾ।
ਹਾਂ ਜੀ, ਹਾਂ।
ਏਦਾਂ ਹੀ ਆ ਭਾਜੀ। ਵੇਖੋ ਗੱਲ ਪਤਾ ਕੀ ਹੁੰਦੀ ਆ ਸੰਦੀਪ, ਅਸੀਂ ਤੇਰੇ ਨਾਲ, ਤੂੰ ਸਾਡੇ ਨਾਲ, ਮਹਾਰਾਜ ਸਾਰਿਆਂ ਦਾ ਭਲਾ ਕਰੇ।
ਸਾਡੇ ਨਾਲ ਸਾਰਾ ਭਲਾ ਕਰੇ।
ਹੁਣ ਜਿਹੜਾ ਵੀਰ ਐਡੀ ਦੂਰੋਂ ਚੱਲ ਕੇ ਆ ਜਾਂਦਾ, ਉਹ ਮੋੜਿਆ ਨਹੀਂ ਨਾ ਜਾਂਦਾ ਫਿਰ, ਹਨਾ, ਫਿਰ ਦੇਣਾ ਪੈਂਦਾ ਮਾਲ
ਉਹ ਨਹੀਂ ਨਹੀਂ ਨਹੀਂ, ਦੇਣਾ ਦੇਣਾ ਪੈਂਦਾ ਕੰਮ। ਜੇ ਮਾਲ ਵੇਚਣਾ ਹੀ ਆ, ਉਧਰ ਨਹੀਂ ਇੱਧਰ ਸਹੀ।
ਵੇਚਣਾ ਤਾਂ ਹੈ ਨਾ।
ਇੱਧਰ ਸੀ ਬਸ ਸਹੀ।
ਸਹੀ ਹੈ ਕਿ ਹੁਣ ਜੇ ਤੁਸੀਂ ਕਹਿ ਦਾ ਕਿ ਬਾਈ ਜੀ ਇਹ ਵੇਚ ਗਿਆ ਤੇ ਵੇਚ ਗਿਆ, ਜੇ ਉਹ ਨਹੀਂ ਵੇਚਿਆ ਤੇ ਬਾਅਦ ਵਿੱਚ ਉਹਦਾ ਫਾਇਦਾ ਕੋਈ ਨਹੀਂ।
ਹਾਂਜੀ, ਫੇਰ ਵੇ ਸੰਦੀਪ, ਆਪਾਂ ਵੇਚ ਕੇ ਇਹਨਾਂ ਦੀ ਰੇਟ ਕਰੀਏ, ਸਾਨੂੰ ਕੀ ਫਾਇਦਾ?
ਹਾਂ ਨਾ, ਉਹ ਫਾਇਦਾ ਹੀ ਨਹੀਂ।
ਨਹੀਂ ਨਹੀਂ ਨਹੀਂ, ਫਾਇਦਾ ਨਹੀਂ
ਉਹਦਾ ਤਾਂ ਮਜ਼ਾ ਹੀ ਨਹੀਂ ਹੈਗਾ।
ਸਾਨੂੰ ਪਤਾ ਤੁਹਾਡੇ ਆਸ ਹੈ ਕਿ ਤੁਸੀਂ
ਹੈਗਾ।
ਬਿਲਕੁਲ ਬਿਲਕੁਲ।
ਜਿਹੜਾ ਮਾਲ ਵਿਕਣ ਵਾਲੇ ਬਾਈ ਜੀ ਕਿੰਨੇ।
ਵੇਖੋ, ਅਸੀਂ ਜਿਹੜਾ ਵੇਚਣਾ ਸੀ ਉਹਦਾ ਫੋਨ ਚੁੱਕਣਾ, ਦੂਜੀਆਂ ਦਾ ਕਿਉਂ ਚੁੱਕੀਏ?
ਹਾਂ, ਦੂਜਾ ਐਵੇਂ ਕਰੀ ਦਿਮਾਗ ਖਰਾਬ ਕਰੀ ਜਾਣਾ।
ਐਵੇਂ ਕਿਸੇ ਵਿਚਾਰੇ ਨੂੰ ਖਰਾਬ ਕਰੀਏ।
ਆਹੋ, ਉਹਨਾਂ ਚਾਰ ਚਾਰ ਵੇਗੀਆਂ ਨੇ, ਚਾਰ ਉਹ ਸਾਡੇ ਕੋਲ ਬਾਹਰ ਵਧੀਆ, ਦੋ ਵਹਿੜਾਂ ਆ ਤੇ ਦੋ ਦੋ ਮੱਝਾਂ ਨੇ ਨਾਲ।
ਤੇ ਦੋ ਮਈਆਂ ਵਾ।
ਆ ਜਾਓ।
ਆ ਜਾ ਭਾਜੀ।
ਤੇ ਇੱਕ ਮੇਰਾ ਵੀਰ ਸੱਚ ਹੋਰ ਗੱਲ ਜੋ, ਆਪਣਾ ਨਾ ਐਡਰੈਸ ਪਹਿਲਾਂ ਦੱਸਣਾ।
ਹਾਂ, ਬੋਲ ਦੋ, ਬੋਲ ਦੋ, ਬੋਲ ਦੋ,
ਆ ਬੋਲ ਬੋਲ ਗਿਆ।
ਕਈ ਵੀਰ ਨਾ ਵੀਡੀਓ ਆ ਦਿੰਦੇ ਵੀ ਐਂਡ ਤੇ ਦੱਸਦੇ, ਅਸੀਂ ਵੇਖਦੇ ਨਹੀਂ।
ਬੋਲ ਦੋ।
ਪਿੰਡ ਮੇਰਾ ਜੋ ਧਵਾਨ ਦਮੋਦਰ, ਤੇ ਜ਼ਿਲ੍ਹਾ ਹੈਗਾ ਜੋ ਇਹ ਗੁਰਦਾਸਪੁਰ, ਤਹਿਸੀਲ ਇਹਨੂੰ ਲੱਗਦੀ ਜੋ ਬਟਾਲਾ, ਸ਼ਹਿਰ ਆਪਾਂ ਨੂੰ ਰਹਿ ਗਿਆ ਜੋ ਬਟਾਲਾ 12 ਕਿਲੋਮੀਟਰ, ਅੰਮ੍ਰਿਤਸਰ ਇੱਥੋਂ ਹੈਗਾ ਜੋ 24-25 ਕਿਲੋਮੀਟਰ, ਤੇ ਡੇਰਾ ਰੋਡ ਤੇ ਕਿਲਾ ਲਾਲ ਸਿੰਘ ਅੱਡਾ, ਇਧਰੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਅਲੀਵਾਲ ਅੱਡਾ, ਅਲੀਵਾਲ ਨਹਿਰਾਂ ਵਾਲਾ ਜਿਹੜਾ ਮਸ਼ਹੂਰ ਹੈ, ਜਿੱਥੋਂ ਨਹਿਰਾਂ ਨਿਕਲਦੀਆਂ।
ਹੂੰ ਚਲੋ ਆ ਦੱਸ ਦੱਸ। ਹਾਂ ਹਾਂ।
ਨਹਿਰਾਂ ਨਿਕਲਦੀਆਂ ਨੇ।
ਧਵਾਨ ਦਮੋਦਰ ਪਿੰਡ ਤੇ ਜ਼ਿਲ੍ਹਾ ਗੁਰਦਾਸਪੁਰ, ਧਵਾਨ ਦਮੋਦਰ ਪਿੰਡ ਵਾ ਇਹ, ਤੇ ਨਾਂ ਸਾਡਾ ਭਿੰਦਾ।
ਹੂੰ ਹੂੰ
ਤੇ ਇਹ ਗੱਲ ਹੈਗੀ ਆ, ਜਿਹੜੇ ਮੇਰੇ ਵੀਰ ਕਮੈਂਟ ਕਰਦੇ ਆ, ਅਸੀਂ ਨਹੀਂ ਯਾਰ ਗੁੱਸਾ ਕਰਦੇ, ਜਿਹੜੇ ਮਰਜ਼ੀ ਖੁੱਲ ਕੇ ਕਰੋ ਯਾਰ, ਕੋਈ ਗੱਲ ਹੈਗੀ।
ਆਹ ਗੱਲਬਾਤ ਜੋ
ਖੱਲ ਕੀ ਕਰੇਗਾ?
ਅਸੀਂ ਖੁੱਲੇ ਦਰਿਆ ਆ ਤੇ ਖੁੱਲ ਕੇ ਕਰੋ ਯਾਰ।
ਯਾਰ ਉਹਨਾਂ ਵਾਸਤੇ ਅਸੀਂ ਡੰਗਰ ਲਿਆਉਂਦੇ
ਹਾਂ,
ਤੇ ਉਹਨਾਂ ਉਹਦੇ ਲਿਆਓ ਕੋਈ, ਸਾਨੂੰ ਨਹੀਂ ਕੋਈ ਟੈਨਸ਼ਨ ਹੈਗੀ, ਟੈਨਸ਼ਨ ਉਹਨਾਂ ਨੂੰ ਜਿਹੜੇ ਕਰਦੇ ਆ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਨਹੀਂ, ਸਾਨੂੰ
ਸਾਨੂੰ ਕਾ ਟੈਨਸ਼ਨ ਨਹੀਂ, ਆਈਆ
ਹਾਂ,
ਕਾਹਦੀ ਗੱਲ।
ਕੰਮ ਕਰਨਾ ਕਿ ਨਹੀਂ ਬੱਲੂ?
ਅਸੀਂ ਤੇ ਕੰਮ, ਅਸੀਂ ਤੇ ਮਾਲ ਵੇਚੀ ਜਾਂਦੇ ਆ।
ਹਾਂ
ਚਾਰ ਵੇਚਤੀਆਂ ਨੇ, ਚਾਰ ਸਾਡੇ ਕੋਲ ਹੈਗੀਆਂ ਨੇ, ਅੱਠ ਤੇ ਦੋ ਮੈਂ ਫੇਰ ਲੈ ਲਈਆਂ ਨੇ, 10 ਹੋ ਗਈਆਂ ਨੇ।
ਹਾਂ। ਤੁਸੀਂ ਕਮੈਂਟ ਕਰੋ ਜਿਹੜਾ ਤੁਹਾਡੇ ਵਧੀਆ ਮਈਆਂ।
ਫਿਰ ਤੁਸੀਂ ਕਮੈਂਟ ਕਰੋ।
ਚਲੋ ਵੀਰ, ਸਾਰਿਆਂ ਦਾ ਵਿਕੇ ਨਾ,
ਹਾਂ
ਹਾਂ,
ਹਰ ਇੱਕ ਦਾ ਮਾਲ ਵਿਕੇ, ਕਿਸੇ ਦਾ ਵੀ ਨਹੀਂ ਬਚਣਾ ਚਾਹੀਦਾ, ਮਾਲ ਵਿਕੇ।
ਬਿਲਕੁਲ। ਚਲੋ,
ਠੀਕ ਠੀਕ ਆ ਭਾਜੀ। ਪਾਠਾ ਨਹੀਂ ਨਹੀਂ, ਆ ਮੇਰੇ ਪਿੰਡੋਂ ਹੀ ਮੈਂ 4500 ਦੀ ਲੈ ਕੇ ਇੱਥੇ ਰੱਖੀ
ਆ ਨਵੀਂ ਲੈ ਕੇ ਆਂਦੀ ਆ।
ਬੱਟ
ਚਲੋ ਵਧੀਆ।
ਤੇ ਪੱਠ ਬਹੁਤ ਚੰਗੀ ਹੋਏ।
ਬਹੁਤ ਚੰਗੀ ਸੋਹਣ ਵਾਲੀ ਭਾਈ।
ਨਹੀਂ ਨਹੀਂ, ਚਲੋ ਵਧੀਆ। ਆ ਜਾਓ ਫਿਰ, ਬੋਲੋ ਫਿਰ ਇਹਦੇ ਬਾਰੇ।
ਤੇ ਸੰਦੀਪ ਜੀ, ਰਾਤ ਦੀ ਸੂਈ ਉਹ, ਗਿੱਲਾ ਨਾੜੂ ਨਾਲ, ਤੇ ਆ ਹੀ ਇਹਦੇ ਨਾਲ ਬੱਚਾ ਸ਼ੰਭੂ ਬਖਾਲ ਮੇਰਾ ਵੀਰ।
ਹਾਂ, ਅੱਛਾ, ਲੈ ਕੱਟੀ ਕੱਟੀ ਕੱਟਾ ਮਗਰ।
ਇਹ ਨਹੀਂ ਕੱਟਾ ਜੋ ਇਹ ਆ ਵੇਖੋ ਗਿੱਲਾ ਨਾੜੂ ਜੋ, ਰਾਤ ਦੀ ਸੂਈ ਜੋ ਝੋਟੀ, ਦੂਜੇ ਸੂਏ ਜੋ, ਹਜੇ ਥਾਣੀ ਵਗਦੇ ਜੋ ਕੋਈ 6 ਕਿਲੋ ਹਜੇ ਬੋਲਾ, 7 ਹੋ ਜੇ 8 ਹੋ ਜੇ, ਕਿਉਂ ਬੋਲਾ ਇੰਨਾ ਕੀ ਹੁੰਦਾ ਵਾ?
ਚਲੋ। ਹੂੰ ਬਿਲਕੁਲ ਬਿਲਕੁਲ।
ਐਵੇਂ ਦਸਾਂ ਨੂੰ 12 13 ਕਿਲੋ ਕਹਦੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂਜੀ ਹਾਂਜੀ। ਤੋਰੋ ਲਓ ਜੀ।
ਥੋੜਾ ਬੱਲੂ ਜੀ
ਦੇਖੋ ਬੱਲੂ ਨਾਲ ਵੱਡੀ ਆ।
ਹਾਂਜੀ, ਵੱਡੀ ਵੱਡੀ ਹਾਂਜੀ।
ਆ ਝੋਟੀ ਵੇਖੋ ਸੰਦੀਪ, ਰੇਟ ਵੇਖ ਜਾਣਾ, ਵੇਖ ਤੇ ਰੇਟ ਜਾਣਾ।
ਹੂੰ ਅੱਛਾ।
ਝੋਟੀ ਵੇਖ ਲੈ ਕਿੱਡੀ ਬਰੂਦ ਵਰਗੀ ਮਲਵੈਣ ਵਾ ਝੋਟੀ
ਹਾਂ ਹਾਂ ਹਾਂ,
ਹੈਗੀ ਹੈ ਕਿ ਨਹੀਂ?
ਚਲੋ ਬਾਹਰ ਕੱਢ ਦਈਏ।
ਬਿਲਕੁਲ ਬਿਲਕੁਲ।
ਰਾਤ ਦੀ ਝੋਟੀ ਸੂਈ ਹੋਈ ਕੱਲ ਦੀ, ਪਰ ਰੇਟ ਹੀ ਵੇਖ ਗਿਆ ਇਹਨਾਂ ਨੂੰ।
ਰੇਟ ਵੇਚ ਗਿਆ, ਰੇਟ ਵੇਚ ਗਿਆ, ਰੇਟ ਵੇਚ ਗਿਆ। ਆ ਜਾ, ਉਹ ਡੰਡੇ ਯਾਰ ਹੋਰ ਲਿਆਓ ਛੋਟੀਆਂ ਹੈ ਬੱਲੂ, ਛੋਟੇ ਜਿਹੜੇ ਹੋਰ ਲੈ ਕੇ ਯਾਰ
ਹਾਂਜੀ ਹਾਂਜੀ, ਥੋੜੀ ਤੁਹਾਡੇ ਕੋਲ ਮੰਗਾਉਂਦੇ ਆ ਉਹਦਾ।
ਖੜਕਦੀਆਂ ਇਹਦਾ।
ਇਹ ਸੰਦੀਪ ਵੀਰ ਝੋਟੀ ਕੱਦ ਵੇਖ ਲਾ। ਆ ਤਿੰਨ ਗਾਹ ਆਏ, ਕਹਿੰਦੇ ਵਾਕਿਆ, ਕਹਿੰਦਾ ਠੀਕ ਹੈ ਗੱਲ, ਕਹਿੰਦਾ ਮੈਂ ਕਿਹਾ ਵੀਰ ਰੋਜ਼ ਮਾਲ ਹੁੰਦਾ, ਕੱਲ ਵੀ ਮਈਆਂ ਆਪਣੇ ਕੋਲ ਵੱਡੀਆਂ ਆਈਆਂ ਸੀ ਲੱਖ ਦੇ ਗੇਟ ਦੀਆਂ।
ਇਹ ਵੱਡੀ ਝੋਟੀ। ਹਾਂਜੀ ਫਿਰ
ਲੈ ਵੀ ਇੱਕ ਗੱਲ ਵੀਰ,
ਹੂੰ
ਤੂੰ ਵੱਡਾ ਭਰਾ, ਜਿਹਨੇ ਨਹੀਂ ਕਹਿ ਦੇਗਾ ਮੈਂ ਮਹੀਂ ਵੇਚ ਦੂੰਗਾ।
ਹੂੰ ਨਹੀਂ ਨਹੀਂ
ਲੈ ਵੀ ਤੂੰ ਵੀ ਐਡਾ ਘੱਟ ਦੇ ਨਹੀਂ, ਸਾਨੂੰ ਮਾਰਦੇ ਨਹੀਂ ਦੇਣ ਲੱਗਾ।
ਅੱਜ
ਨਹੀਂ ਨਹੀਂ
ਚੱਲ ਇੱਕ ਮਿੰਟ, ਤੈਨੂੰ ਪੂਰੀ ਪਰਖਾ। ਆਪਣੇ ਜਿਹੜਾ ਸੰਦੀਪ ਚੈਨਲ ਵਾ ਨਾ, ਇਹ ਤੇ ਨਾ ਤੇ ਮਹੀਂ ਵੱਡੀ ਵਿਖਾਈ ਜਾਂਦੀ ਆ ਤੇ ਨਾ ਛੋਟੀ ਵਿਖਾਈ ਜਾਂਦੀ ਆ।
ਹੂੰ ਬਿਲਕੁਲ ਬਿਲਕੁਲ, ਆਪਾਂ
ਬਿਲਕੁਲ ਜਾਇਜ਼ ਨਹੀਂ ਆਉਂਦੀ ਆ ਬਿਲਕੁਲ।
ਹੈ ਸਾਰੇ ਵੀਰ ਵੀ ਕਹਿੰਦੇ ਆ ਇਹ ਚੈਨਲ ਤੇ ਜਿਹੜੀ ਗੱਲਬਾਤ ਆ ਨਾ
ਨਾ ਆਪਾਂ ਜੋ ਕੋਈ ਕਵੇ ਨਾ, ਬਿਲਕੁਲ ਸਹੀ ਗੱਲ ਬਾਈ ਹੋਣਾ ਦੀ, ਨਾ ਆਪਾਂ ਵੱਡੀ ਕਿਤੇ ਜ਼ੂਮ ਕਰਕੇ ਬਣਾਈ ਆ ਨਾ ਬਣਾਉਂਦੇ ਆ।
ਉਹ।
ਜੋ ਆਪਾਂ ਨੂੰ ਕੋਈ ਕਹਿੰਦਾ ਜ਼ੂਮ ਕਰਕੇ ਬਣਾਓ, ਆਪਾਂ ਨਹੀਂ ਉੱਥੇ ਚਲਾਈ ਜਾਈਦਾ,
ਹਾਂਜੀ,
ਹਾਂ
ਬਣਾਣੀ ਨਹੀਂ।
ਮਜ਼ਾ ਹੀ ਨਹੀਂ ਹੈਗਾ ਉਹਦਾ।
ਪਰ ਵੇਖੋ ਬਾਈ ਜੀ, 200 ਕਿਲੋਮੀਟਰ ਆ ਕੇ ਇੱਥੇ ਗਾਲਾਂ ਕੱਢੇ, ਕਿਹਨੂੰ ਕੱਢਣੇ?
ਹਾਂ, ਨਹੀਂ ਨਹੀਂ, ਬਾਕੀ ਬਾਕੀ ਗੱਲ ਸਹੀ।
ਮੈਨੂੰ ਕੱਢਣੀ ਆ ਕਿ ਤੁਹਾਨੂੰ ਕੱਢਣੀ?
ਬਿਲਕੁਲ ਬਿਲਕੁਲ ਬਿਲਕੁਲ, ਜੋ ਹੈਗਾ ਉਹ ਵਿਖਾ ਲੈਣਾ
ਨਹੀਂ ਨਹੀਂ ਨਹੀਂ, ਜਿਹੜੇ ਕਮੈਂਟ ਵਾਲੇ ਸਾਰੇ ਇਕੱਠੇ ਕੱਢਦੇ ਆ।
ਮੈਨੂੰ ਹਾਂ, ਸਾਨੂੰ ਵੀ ਕੱਢਦੇ ਕਮੈਂਟ ਹੁਣ, ਕਹਿੰਦੇ ਸਾਨੂੰ ਜੀ ਕਮਿਸ਼ਨ ਬੜਾ ਮੋਟਾ ਕਹਿੰਦਾ।
ਭਾਜੀ।
ਚਲੋ ਠੀਕ ਆ ਫਿਰ, ਕੋਈ ਨਹੀਂ ਜੀ।
ਆਜੋ ਭਾਜੀ, ਲੰਘੋ ਆਜੋ।
ਹਾਂਜੀ ਫਿਰ
ਕਿੰਨੇ ਦੇ ਦਈਏ? ਝੋਟੀ ਵੇਖ ਲੈ, ਬਰੂਦ ਕਾਲੀ ਨਾਗ ਦਾ ਬੱਚਾ, ਰਾਤ ਦੀ ਸੂਈ ਆ।
ਆਪੀ ਆਪੀ ਦੱਸ ਦਿਓ ਆਪੀ।
ਝੋਟੀ ਤੇ ਆਂਦੀ ਆ ਮੇਰੇ ਕੋਲ 95 ਮੰਗ, ਪਰ ਭਿੰਦਾ ਕਹਿੰਦਾ ਨਹੀਂ 95 ਮੰਗਣਾ, 75,000 ਦੀ।
ਅੱਛਾ ਹਾਂ, ਪੱਕੀ ਗੱਲ, ਮੈਂ 75 ਹੀ ਕਹਿਣ ਲੱਗਾ ਜੀ, 70,000
ਕਈ ਕਹਿੰਦੇ ਆ ਬੰਦੇ ਕਿ ਭਿੰਦਾ ਵੇਚ ਕੇ
ਹਾਂਜੀ,
70,000 ਕਹਿਣ ਲੱਗਾ ਜੀ ਮੈਂ।
ਮਹੀਆਂ ਪਾਉਂਦਾ।
ਕਿੰਨਾ ਕਹਿਣ ਲੱਗਾ ਜੀ?
ਮੈਂ 70,000 ਕਹਿਣ ਲੱਗਾ ਜੀ।
ਇੱਕ ਮਿੰਟ, ਗੱਡੀ ਲੱਗੀ ਗਾੜੀ।
ਗੱਡੀ ਦੇ
ਸੰਦੀਪ ਜੇ 70 ਕਹਿ ਤਾ ਤੇ 70 ਦੀ ਦੇ ਦਾਂਗੇ।
ਤੇ ਹੋਰ ਦੋ ਛੱਡ ਦਾਂਗੇ।
ਦੋ ਹੀ ਓਕੇ।
ਲੈ ਟੁੱਟਾ, ਠੀਕ ਵਾ।
ਗੱਡੀ ਆਪਣੀ ਲੱਗੀ ਬਾਈਆਂ ਦੀ ਆ?
ਇੱਕ ਇੱਕ ਮਿੰਟ ਭਾਈ, ਬੰਦ ਕਰ ਲਓ 2 ਮਿੰਟ ਦੇ।
ਆ ਬੰਦਾ ਜਾਣ ਪਛਾਣ ਮੇਰੀ ਆ, ਜਾਣ ਪਛਾਣ ਹੈ ਨਾ?
ਗੱਡੀ ਤੁਹਾਡੀ ਆ,
ਜੈ ਜੀ, 68,000 ਕਹਿੰਦੇ ਜਾਣ ਦੋ।
68,000 ਦੀ ਦੇ ਦਾਂਗੇ। ਵੇਖ ਲੈ ਝੋਟੀ ਦਾ ਕੱਦ ਕਿੰਨਾ ਵਾ,
ਨਹੀਂ ਠੀਕ ਆ, ਵੱਡੀ ਆ।
ਵੇਖ ਲੈ। ਇਹ ਨਹੀਂ ਕੋਈ ਸਾਈਆਂ ਨਹੀਂ ਪਈਆਂ ਵਿਕਣ ਵਾਲੀਆਂ। 1000 ਹੋਰ ਛੋੜ।
ਚਲੋ ਠੀਕ ਆ, 65 ਦੀ ਜਾਣ ਦੋ ਯਾਰ,
ਵੇਖ ਲੈ ਕਿੱਡੀ ਝੋਟੀ। ਚੱਲ ਯਾਰ ਦੱਸ, ਭਾਵੇਂ ਕਿਸੇ ਕੋ ਤੂੰ ਆਪਣੇ ਖਾਤੇ 'ਚ ਸਾਈ ਪਵਾਲਾ ਤੇ ਮਹੀਂ ਲੈ ਜੇ ਕੋਈ।
ਜਾਣ ਦੋ, ਬਸ ਠੀਕ ਆ, 65,000 ਦੀ ਚੱਲਣ ਦੋ।
ਕੱਲ ਦੀ ਰਾਤ ਦੀ ਸੂਈ ਆ, ਲੈ ਜੀ ਜਿਹਨੇ ਖੜਨੀ।
ਬਸ ਠੀਕ, ਵੇਖੋ ਰੇਟ 50।
ਵੇਖ ਝੋਟੀ, ਜਿਹੜਾ ਮਰਜ਼ੀ ਕੋਈ ਦੇ ਕੇ ਵਿਖਾ ਲੇ ਇਹਨੇ ਨਾਲ ਦੀ ਹੈ।
ਨਹੀਂ ਠੀਕ ਹੈ 50 ਫਿਰ ਜਿਹੜਾ ਮਰਜ਼ੀ। ਨਹੀਂ ਨਹੀਂ ਮਿਲਣੀ
ਰਾਤ ਦੀ ਸੂਈ ਆ ਇਹ ਝੋਟੀ ਰਾਤ, ਇਹ ਝੋਟੀ ਪਰਸੋਂ ਸ਼ਾਮ ਦੀ ਸੂਈ ਓ।
ਬਿਲਕੁਲ, ਤੁਹਾਡਾ ਰੇਟ ਹੀ ਜਾਇਜ਼ ਹੁੰਦਾ, ਹੁਣ ਕੀ ਕਰੀ ਚਲੋ ਯਾਰ। ਅੱਛਾ ਕੱਟਾ ਕੱਟਾ, ਬਸ ਠੀਕ ਆ,
ਹਾਂ, ਦੂਜਾ ਸੂਆ ਹੀ ਕੱਟਾ ਤੁਹਾਡੇ ਹੁੰਦੇ ਆਇਆ ਬੱਚਾ ਚੁੰਗਣ ਡਿਆ। ਹਾਂਜੀ, ਇਹ ਨਹੀਂ ਕੱਟਾ, ਇਹ ਵੀ ਕੱਟਾ।
ਕੱਟਾ ਕੱਟਾ ਹੀ ਤੋਰੋ ਕਰਾ ਦੇ। ਲਓ ਜੀ, ਇਹ ਵੀ ਬਾਜੀ ਇਧਰ ਹੋ ਜਾ ਮਾੜਾ ਜਿਹਾ।
ਹਾਂਜੀ, ਚਾਰ ਤੋਂ ਵੀ ਕੱਟਾ। ਇਹ ਭਾਜੀ ਪਰਸੋਂ ਸ਼ਾਮ ਦੀ ਸੂਈ।
ਪਹਿਲਾਂ ਚਵਾਈ ਚੂ ਵਧੀਆ,
ਮੈਂ ਕਿਹਾ ਜੇ ਕੋਈ ਕਮੀ ਹੋਏਗੀ ਤੇ ਮੈਂ ਛੱਡ ਦੇ ਕੋਈ।
ਬਸ ਠੀਕ ਹੈ। ਲਓ ਜੀ ਵੇਖੋ ਕਰਾ ਜੀ।
ਬਹੁਤ ਛੱਡ ਭੜੀ ਗਈ।
ਬਸ ਕਿੰਨੀਆਂ ਜੀ ਆ। ਹੁਣ ਬੱਚਾ ਮੂੰਹ ਮਾਰ ਗਿਆ ਇਹਦੇ ਭਾਜੀ, ਚੋਣ ਲੱਗੀ ਦੋ ਦੀ ਮੋਟਰ।
ਨਹੀਂ ਨਹੀਂ, ਬਸ ਆ ਗਏ।
ਹੂੰ ਬਸ ਠੀਕ ਹੈ।
ਕੱਟੀ ਦੁੱਧ ਦੇ ਦੂ 12 ਕਿਲੋ।
ਹਾਂ
ਹਜੇ ਪਰਸੋਂ ਐਹਲੇ ਦੀ ਸੂਈ ਆ। ਬਰੀਕੀ ਵੇਖ ਕੱਟੀ ਦੀ, ਸਿੰਗ ਲੇਵੇ ਲੂਵੇ ਬੜੇ ਖੁੱਲੇ ਦੀ ਆ, ਬੋਲਾ ਹੀ ਆ ਜੇ 8 ਕਿਲੋ।
ਬੜੀ ਸਾਫ ਕੱਟੀ ਵੇਖੋ।
ਬੋਲੋ।
ਇਹ ਕੱਟੀ ਦਾ ਮੁੱਲ ਹੈਗਾ ਜੋ 86,000 ਰੁਪਈਆ।
80,000 ਦੀ ਦੇ ਦਈਏ।
ਹੋਰ ਦੋ ਛੋੜ, 78,000 ਦੀ ਦੇ ਦਾਂਗੇ, ਦੇ ਦਾਂਗੇ 78,000 ਦੀ,
ਠੀਕ ਆ ਜੀ,
75 ਦੀ
ਚਲੋ ਦੇ ਦਾਂਗੇ।
ਜਾਣ ਦਿਓ ਜੀ।
ਜਾਂਦੀ ਏ।
ਉਹ ਜੇ ਅਸੀਂ ਕਹਿ ਤਾ ਫਿਰ ਸਮਝ ਝੰਡੇ ਚੜ੍ਹਦੇ ਆ।
ਚੱਲੇ ਚਲੋ ਠੀਕ ਆ, ਜਾਣ ਦੋ।
75,000 ਦੀ ਝੋਟੀ ਦੇ ਦਾਂਗੇ ਭਾ। ਜਰਸੀ ਵਿਖਾ ਦਿਓ ਨਾ।
ਗੱਬਣਾ।
ਇਹ ਸੂਈ ਹੈ ਭਾਜੀ ਕੱਲ ਦੀ, ਪਰਸੋਂ ਸ਼ਾਮ ਦੀ, ਗਿੱਲਾ ਨਾੜੂ ਨਾਲ ਜੋ ਆਜੋ ਆ, ਨਾਲੋਂ ਨਾਲ ਬੱਚੇ ਵਿਖਾ ਦਿਓ।
ਅੱਛਾ ਬੱਸੀ ਆਓ ਹਾਂ ਬਈ, ਵਾਹ ਬੱਚੀ
ਆ ਬੱਚੇ ਵਿਖਾ ਲਓ ਮੁੜ ਕੇ,
ਵਸ਼ੀ।
ਚਲੋ ਤੋਰੋ।
ਮੁੜ ਕਈ ਵੀਰ ਫੋਨ ਕਰਦੇ ਬੱਚੇ ਨਹੀਂ ਵਿਖਾਲਦੇ, ਬੱਚੇ ਵਿਖਾ ਲਓ ਯਾਰ।
ਕਿੰਨਾ ਬੋਲਾ ਜੀ?
ਬੋਲਾ ਭਾਜੀ 10 ਕਿਲੋ,
10 ਕਿਲੋ ਬੋਲਾ, ਇਹ ਜੋ ਪਿਓਰ ਜਰਸੀ ਨਾਲੇ ਪੰਜਾਬ ਦੀ।
ਪੰਜਾਬ ਦੀ ਚੰਗੀ ਵਧੀਆ ਜਰਸੀ। ਇਹ ਚੋਣ ਚਵਾ ਲਗਾ ਬੱਲੂ, ਥੱਲੇ ਬਹਿ ਕੇ ਵਿਖਾ ਲਈ।
ਬੱਲੂ ਬਹਿ ਕੇ ਵਿਖਾ ਦੇ ਚੰਗੀ ਤਰ੍ਹਾਂ।
ਜਿੰਨੇ ਦੀ ਕਹੋਗੇ ਦੇ ਦਾਂਗੇ ਭਾਜੀ। ਰੇਟ ਕੀ ਉਹ ਲੈਣੇ ਮਈਆਂ ਦੇ ਜਾਂ ਜਿਹੜੇ ਜਾਇਜ਼ ਉਹਨਾਂ ਮਈਆਂ ਚੰਗੀਆਂ ਦੀ ਗਈਆਂ,
ਬਹਿ ਜਾ ਬਹੂ।
ਠੀਕ ਆ, ਓਕੇ,
ਹਾਂ, ਥੱਲੇ ਬਹਿ ਜਾ, ਥੱਲੇ।
ਕਿੰਨੀਆਂ ਕਿੰਨੀਆਂ ਮਈਆਂ ਸੀ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਠੀਕ ਆ ਸੰਦੀਪ ਵੀਰ, ਠੀਕ ਆ। ਤੇ ਹੋਰ ਬਹਿ ਜਾਈਏ।
ਬਿਲਕੁਲ
ਮਾਲ ਏਦਾਂ ਲਿਆਉਣਾ ਸਪੈਸ਼ਲ ਜਿਹੜਾ ਥੱਲੇ ਬਹਿ ਬਹਿ ਕੇ ਵੇਚੇ
ਹਾਂ
ਜਰਸੀ ਹੈ ਪਿਓਰ ਚੰਗੀ ਬਰੀਡ ਵਾਲੀ।
ਪੂਰੀ ਪੰਜਾਬ।
10 ਕਿਲੋ ਚੋਣ ਚਵਾ, ਭੂਰ ਛੱਟਾ ਕੋਈ ਨਹੀਂ, ਬੋਲਾ 10 ਕਿਲੋ ਸੰਦੀਪ ਖੁੱਲਾ, 14-15 ਕਿਲੋ ਵੈੜੀ ਦੁੱਧ ਚਵਾ ਦੂਗੀ।
ਹਾਂਜੀ,
ਠੰਡੀ ਸੀਲ ਬੜੀ ਆ, ਚਵਾਈ ਚੂਈ ਬੜੀ ਚੰਗੀ ਆ ਯਾਰ। ਇਹ ਨਾ ਜੀ ਨਹੀਂ ਕਰਦਾ ਥੱਲੇ ਧਾਰਾ ਮਾਰਨ ਨੂੰ, ਗੋਰਖ ਹੁੰਦਾ ਵਾ ਹਨਾ, ਗੋਰਖ ਹੁੰਦਾ ਵਾ।
ਰਹਿਣ ਦੋ, ਰਹਿਣ ਰਹਿਣ ਦੋ, ਰਹਿਣ ਦੋ।
ਬਹੁਤੀ ਚੋਣ ਵਸ਼ੀ ਨੂੰ ਖਰੀ ਲੱਗੀ ਆ।
ਤੇ ਮੁੱਲ ਵੀ ਐ ਬਿਲਕੁਲ ਜਾਇਜ਼ ਹੀ ਕਰਨੇ ਆ ਜਿਹੜੇ
ਮੁੱਲ ਇਹਦਾ ਨਫੇ ਨਾ ਦੇਣੀ ਆ, ਘਾਟੇ ਨਾਲ ਥੋੜਾ ਦੇਣੀ ਆ।
ਹਾਂ ਘੱਟ ਥੋੜਾ ਦੇਣੇ ਆ।
45,000 ਰੁਪਇਆ,
40,000 ਦੀ ਦੇ ਦਾਂਗੇ ਭਾਜੀ,
ਠੀਕ ਆ, ਦੋ 38,000 ਦੇ
2000 ਮਾਨ 38 ਦੀ।
38,000 ਦੀ।
ਹਾਂ ਦੋ। ਚਲੋ ਆਹਾ
ਇਹ ਇਹਦਾ ਬੱਚਾ ਆ ਜੋ, ਇਹ ਵਛਾ ਆ ਵੀਰ ਜੀ, ਵਛਾ ਵਿਖਾਲ ਦੋ।
ਵੱਛੀ ਆ, ਵੱਛਾ ਮਾਰ। ਆਓ ਆਓ ਠੀਕ ਹੈ।
10 ਦਾ ਲਾਲੇ, 15 ਦਾ ਲਾਲੇ, 20 ਦਾ ਲਾਲੇ,
ਆ ਵੀ ਠੰਡੀ ਸੀਲ ਬੜੀ ਆ,
ਕਿੰਨਾ ਦੁੱਧ ਆ?
ਸਭ ਸਾਹਮਣੇ। 15 ਕਿਲੋ,
15 ਕਿਲੋ ਦੁੱਧ,
15 ਕਿਲੋ। ਲਓ ਬਈ ਵੇਖੋ।
ਇਹ ਵੀ ਠੰਡੀ ਆ ਬੱਲੂ।
ਬਹੁਤ ਠੰਡੀ ਵੇ।
ਬਾਹਲੀ ਠੰਡੀ
ਹੂੰ ਹੂੰ ਤੋਰੋ ਕਰਾਂ ਇਹਨੂੰ ਵੀ।
ਵੱਡੀ ਵਛੀ
ਲੈ ਬੱਲੂ ਤੋਰ ਕਰਾਂ ਬੱਲੂ।
ਲਓ ਠੀਕ ਆ ਭਾਜੀ।
ਬਸ ਠੀਕ ਹੈ।
ਦੇਖਣ ਬਾਹਰ ਇਹੋ ਫਾਰਮ ਵਾਲੀ ਵੱਡੀ ਵਛੀ ਆ।
ਨਹੀਂ ਵੱਡੀ ਵੱਡੀ ਵੈੜ ਆ।
ਵੇਖੀ ਰੇਟ ਕੀ ਬੋਲਦਾ ਵਛੀ ਦਾ।
ਹਾਂ
15 ਕਿਲੋ ਦੁੱਧ ਬੱਲੂ, ਥੱਲੇ ਬਹਿ ਕੇ ਵਿਖਾਲਦੀ ਵਛੀ ਦੇ ਬਾਹਰ ਜਾ ਕੇ। ਚਲੋ ਸਾਰੇ ਆ ਸਾਨੂੰ ਵਿਖਾਲੀ ਕੱਲੇ ਕੱਲੇ
ਆਹ ਵਿਖਾ ਦੇ ਚੰਗੇ ਖਾਣ ਤੋਂ ਲੇਵਾ।
ਆ ਵੀ
ਅੱਛਾ ਠੀਕ ਹੈ।
ਧਾਰਾ ਮਾਰਦੇ ਥੱਲੇ,
ਨਹੀਂ ਲੋੜ ਨਹੀਂ ਆ, ਦੁੱਧ ਆ।
ਚਲੋ ਮੈਂ ਇਹ ਹੈ
ਗੱਲਬਾਤ ਦੁੱਧ ਮੁੜ ਕੇ ਪੈਰਾਂ ਦੇ ਰਮਾਣਾ ਪੰਜ ਪੰਡੋਰੀਆਂ ਨਹੀਂ ਇਕੱਠੀਆਂ।
ਇਧਰੋਂ ਮਾਰ ਦੋ।
ਮੈਂ ਲੱਗ ਗਿਆ ਪਤਾ ਮੈਨੂੰ, ਉਹ ਰਿਲਾਇੰਸ ਪੰਪ ਕੋਲ,
ਰਮਾਣਾ ਬਲੋਰੀ।
ਕੱਦ ਵੇਖ ਕਿੱਡਾ ਈ,
ਪੰਪ ਦੇ ਕੋਲ। ਹਾਂ
ਕੱਦ ਵੇਖ ਵਛੀ ਦਾ ਕਿੰਨਾ, ਬਾਹਲੀ ਠੰਡੀ ਧੀਰੀ ਆ। ਆ ਜੋ ਬੱਚਾ ਇਹਦਾ।
ਅੱਛਾ ਲਾ।
ਹਾਂ, ਥੱਲੇ ਛੱਡੋ, ਨਹੀਂ ਛੱਡਣਾ ਨਾ ਛੱਡੋ, ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਬਹਿ ਜਾਓ ਥੱਲੇ। ਕੋਈ ਭੂਰ ਛੱਡਾ ਨਹੀਂ, ਕੋਈ ਲੱਤੋਂ ਲੱਤ ਨਹੀਂ ਚੁੱਕੂਗੀ।
ਹੂੰ ਹੂੰ
ਟਾਕੇ ਪਾਲਣੇ ਦੇ ਰੇਟ ਤੇ ਅੱਜ ਵਿਕਣ ਵਾਲੀ ਆ, ਜਿਹੜੀਆਂ ਵਿਕੀਆਂ ਉਹ ਚਾਰ ਅੰਦਰ ਬੱਧੀਆਂ।
ਹਾਂ,
60,000 ਦੀ ਵੈੜ ਵਾ ਔਰ 50 ਦੀ ਦੇ ਦੇਣੀ।
40,000 ਦੀ।
35,000।
ਚਲੋ ਦੇ ਦਾਂਗੇ, ਦੇ ਦਾਂਗੇ ਪੱਕੀ ਯਾਰ।
ਪੱਕੀ ਗੱਲ ਆ?
ਪੱਕੀ।
35,000 ਦੀ ਜਿਹੜਾ ਮਰਜ਼ੀ ਸਾਈ ਤੁਹਾਡੇ ਖਾਤੇ 'ਚ ਪਾ ਦੇ ਯਾਰ, ਤੂੰ ਪੈਸੇ ਪਵਾ ਲਈ।
ਲੈ ਜਾਓ 35,000 ਦੇ, ਬਸ ਠੀਕ ਆ, ਓਕੇ, ਬਸ ਠੀਕ ਆ।
ਅੱਜ ਜਦੋਂ ਮੁੜ ਕੇ ਆਏਗਾ ਉਦੋਂ ਲੈ ਲਾਂਗੇ।
35 ਤੇ 38 ਵੇਖ ਲਓ, 35 38
ਆਹ 35 38 35 38
ਹਾਂ, 35 ਦੀ।
ਓਕੇ ਆ, ਵੇਖ ਲਓ, ਕੋਈ ਭਾਅ ਨਹੀਂ।
ਤੇ 75 65। ਕੋਈ ਜ਼ਿਆਦਾ ਹੈ ਗਿਆ
ਨਾ ਨਾ, ਜੈ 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 ਜੀ।
ਬਿਲਕੁਲ ਜਾਇਜ਼ ਆ ਭਾਅ ਆ।
ਵੀਰ? ਵੀਡੀਓ ਬਣਾਉਣਾ ਪਿੱਛੇ ਤੁਸੀਂ, ਸਾਡਾ ਸਿਰਫ ਨਾ ਉਦਾਂ ਹੀ ਨਾਂ ਚੱਲਦਾ ਜਾਂਦਾ, ਇਹ ਫਿਰ ਵੇਚ ਕੇ ਮਾਲ ਪਾਉਂਦੇ ਯਾਰ।
ਹਾਂ, ਨਹੀਂ ਨਹੀਂ ਨਹੀਂ, ਹਾਂ ਆ ਬਾਈ ਨੇ ਦਿਖਾ ਕੈਮਰਾ ਘੁਮਾ।
ਆਹ ਵੀਰ ਆਏ ਹੁਣ, ਵੀਰ ਖਲੋਤੇ ਆ ਨਾ, ਲੈਣ ਮਈ ਜਿਹੜੀ ਮਰਜ਼ੀ ਲੈ ਜਾਣੀ।
ਬਿਲਕੁਲ, ਆ ਜਿਹੜੀ ਮਰਜ਼ੀ ਲੈਣ ਆਏ ਤੁਹਾਨੂੰ।
ਆ ਦੋ ਮਈਆਂ ਦਾ ਇਹਨਾਂ ਦੇ ਸਾਹਮਣੇ ਰੇਟ ਪਾਇਆ ਨਾ, ਛੋਟ ਵੀ ਦੇ ਦੇਣੀ ਇਹਨਾਂ ਨੂੰ ਵਿੱਚ।
ਚਲੋ ਬਿਲਕੁਲ ਬਿਲਕੁਲ।
ਆਹ ਜਿਹੜੀ ਮਰਜ਼ੀ ਲੈ ਜਾਣੇ, ਗਾਈ ਜਿਹੜੀ ਮਰਜ਼ੀ ਲੈ ਜਾਣੀ।
ਛੋੜ 500 ਰੁਪਇਆ ਕਰ ਦਾਂਗੇ, ਜਿਹੜੀ ਮਰਜ਼ੀ ਲੈ ਲੈਣਾ ਚੌਹਾਂ ਚੋਂ।
ਹਾਂ, 500 ਸਾਰੇ ਪਿੱਛੇ ਕਿ ਇੱਕ ਪਿੱਛੇ?
ਇੱਕ ਪਿੱਛੇ 500।
ਇੱਕ ਪਿੱਛੇ। ਆਹੋ, ਮੈਂ ਕੀ ਕਰੇ ਸਰ, ਸਾਰੇ ਪਿੱਛੇ 500 ਮੈਂ ਫੇਰ ਤਾਂ ਮੈਂ ਤੱਕ ਕਰ ਲਿਆ।
ਨਹੀਂ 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 ਯਾਰ,
ਨਹੀਂ ਨਹੀਂ ਸੰਦੀਪ ਵੀਰ, ਵੇਖੋ ਤੇ ਪਤਾ ਗੱਲ ਕੀ ਆ, ਬਾਲਾ 10 ਪਹਿਲੀ ਤਰੀਕ ਤੋਂ ਲੈ ਕੇ ਅੱਜ ਤੱਕ ਮਾਲ 40 ਡੰਗਰ ਵੇਚੇ 10 ਦਿਨਾਂ 'ਚ। ਤੇ ਜੇ 4000 ਹਜ਼ਾਰ ਨਾਲ ਚੱਲਣ 40,000 ਦੋ ਨਾਲ ਚੱਲ 80-90 ਹਜ਼ਾਰ ਰੁਪਇਆ ਬਣ ਗਿਆ।
ਬਿਲਕੁਲ, ਹੋਰ ਕੀ ਚਾਹੀਦਾ?
ਬਾਲੀਆਂ ਜ਼ਿਆਦਾ 10,000 ਵਾਲਾ ਨਾ ਕਦੇ ਕੰਮ ਰੱਖਿਆ ਤੇ ਨਾ ਹੀ ਰੱਖਣਾ ਵਾ।
ਹਾਂ
ਛੋਟੇ ਛੋਟੇ ਰੇਟ ਪਾ, ਅਕਸਰ ਤੁਹਾਨੂੰ ਵੀ ਪਤਾ ਹਾਂ ਅਸੀਂ 65,000 ਮਹੀਂ ਦਾ ਰੇਟ ਪਾਇਆ, ਸਾਨੂੰ ਕਿਸੇ ਨੇ ਦਿੱਤੀ ਪਿੱਛੋਂ ਪੈਸੇ ਲਾ ਗਿਆ, ਝੋਟੀ ਆਈ ਆ ਪਿੱਛੋਂ 75,000 ਦੀ ਆ, ਨਾਲ ਦੇ ਪਿੰਡੋਂ ਝੋਟੀ ਲਈ ਆ, ਕੋਈ 1000 1500 ਇਹ ਚ ਮੁਨਾਫਾ ਰਹਿ ਗਿਆ ਵਾ, ਜ਼ਿਆਦਾ ਨਹੀਂ ਰਹਿ ਗਿਆ।
ਬਿਲਕੁਲ ਸਹੀ ਗੱਲ ਆ। ਯਾਰ ਕੋਈ ਮਿਹਨਤ ਦਾ, ਉਹ ਮਿਹਨਤ ਦਾ ਪਿੱਛੋਂ ਹੁਣ ਹਾਂ ਬੱਲੂ ਬੱਚੇ ਲੱਭੇ ਨਾ ਨਾ ਬਿਲਕੁਲ।
ਤੇ ਜਿਹੜਾ ਵੀਰ ਆਵੇ ਆਪਣੀ ਤਸੱਲੀ ਕਰੇ, ਥਣਾਂ ਦੇ ਮੈਂ ਕੋਈ ਭੂਰ ਛਟਾ ਆਪਦੀ ਗਰੰਟੀ ਹੋਊਗੀ।
ਬਾਕੀ ਹੁਣ ਬੱਲੂ ਨਵਾਂ ਮੋਟਰਸਾਈਕਲ ਹੱਥ ਗਿਆ, ਕਿੱਥੇ ਕਿੱਥੇ ਜਾਣਾ, ਕਿੱਥੇ ਆਣਾ ਬੱਲੂ, ਘੁੰਮਣਾ ਫਿਰਨਾ।
ਨਹੀਂ ਨਹੀਂ, ਬੜੀ ਰੱਬ ਦੀ ਬੜਾ ਘੁੰਮੀਦਾ, ਬੜਾ ਮੋਟਰਸਾਈਕਲ। ਹੁਣ ਗੱਡੀ ਤੇ ਗਏ ਸੀ ਤੇ ਇੱਥੇ ਆਪਣਾ ਗੁਰਦਾਸਪੁਰ ਲਾ ਕੇ ਮੀਂਹ ਪੈਣਾ ਹੁਣੇ।
ਅੱਛਾ ਚਲੋ,
ਹਾਂ,
ਅਜੇ ਤੁਸੀਂ ਫੋਨ ਨਹੀਂ ਕੀਤਾ, ਤੁਸੀਂ ਭਾਜੀ ਸਰਾਂ ਦੇ ਘਰ ਹੋ, ਉਦੋਂ ਗਏ ਹਾਂ ਮਈਆਂ ਸੀ ਕਿਤੇ ਦੋ ਤੇ ਫਿਰ ਮੁੜ ਆਏ।
ਹਾਂਜੀ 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 ਹਾਂਜੀ, ਚਲੋ ਬੋਲੋ ਫਿਰ ਨੰਬਰ।
ਨੰਬਰ ਹੈਗਾ ਜੀ ਆਪਣਾ 95924 27529। ਨਾਮ ਮੇਰਾ ਭਿੰਦਾ ਤੇ ਪਿੰਡ ਧਵਾਨ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਵਾਲੀ ਆਲਦੇ ਤੇ ਦਾਲਮੰਡੇ, ਦਾਲਮੰਡਾ ਡੇਰਾ ਰੋਡ ਤੇ ਦਾਲਮੱਡਾ, ਇਧਰੋਂ ਕਿਲਾ ਲਾਲ ਸਿੰਘ, ਇਧਰੋਂ ਅਲੀਵਾਲ। ਜਿਹਨੇ ਡੇਰੇ ਆਉਣਾ ਉਹਨੂੰ ਰਹਿ ਗਿਆ 120 22 ਕਿਲੋਮੀਟਰ, ਜਿਹਨੇ ਆਉਣਾ ਅੰਮ੍ਰਿਤਸਰ ਤੋਂ ਉਹਨੂੰ ਰਹਿ ਗਿਆ 23 ਕਿਲੋਮੀਟਰ, ਜਿਹਨੇ ਆਉਣਾ ਬਟਾਲੇ ਉਹਨੂੰ 13 ਕਿਲੋਮੀਟਰ, ਜਿਹਨੇ ਕਲਾਨੌਰ ਆਉਣਾ ਉਹਨੂੰ ਹੈਗਾ 14 15 ਕਿਲੋਮੀਟਰ।
ਕਿਲੋਮੀਟਰ।
ਬੰਦੇ ਨਾ ਵੀਰ ਮੁੜ ਕੇ ਨਾ ਪੁੱਛਦੇ ਬੜੇ ਆ ਇਹ ਇਲਾਕਾ ਕਿਹੜਾ, ਪਿੰਡ ਕਿਹੜਾ। ਤੇ ਜਿਹੜਾ ਮੇਰਾ ਵੀਰ ਇੱਕੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜੀਆਂ ਉਹ ਝੋਟੀਆਂ 50 50 ਵਾਲੀਆਂ ਪਾਈਆਂ ਵੀਰ, ਉਹਦੇ ਗਾਂਹ ਵੀ ਲੋਕਾਂ ਬਣਾ ਛੱਡੀਆਂ, ਨਵੀਆਂ ਵੀ ਕਰਾਤੀਆਂ, ਉਹਨਾਂ ਦਾ ਨਾ ਮੇਰਾ ਵੀਰ ਫੋਨ ਕਰੋ ਬਾਰ ਬਾਰ, ਉਹ ਯਾਰ ਫੋਨ ਹੀ ਉਹ ਆਈ ਜਾਂਦਾ।
ਠੀਕ ਹੈ, ਆਹ ਠੀਕ ਆ, ਸਤਿ ਸ਼੍ਰੀ ਅਕਾਲ, ਓਕੇ।
ਠੀਕ ਹੈ ਨਾ? ਸਤਿ ਸ੍ਰੀ ਅਕਾਲ।